ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਕੀ ਕੀ ਅੱਜ ਆਪਾਂ ਕਰਦੇ ਆਂ, ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆਂ ਰਾਤ ਨੂੰ ਆਪਾਂ ਕੀ ਕੀ ਪ੍ਰੋਗਰਾਮ ਕਰਦੇ ਆਂ। ਇਧਰ ਬੰਦਾ ਆਉਂਦਿਆ, ਇਹਨੇ ਸਰ੍ਹਾਣਾ ਕੁਛ। इसको कहाँ लेके जा रहा?
गड्डी में।
पहले दो तुमने चोरी किए हैं। हाँ, नए बंदे आएंगे तो क्या लेंगे?
दूसरा आएगा ना।
दूसरा क्या? इसको वापस लेके आना है, ठीक है? ये है क्या?
अब वो नहीं आएगा।
ਕਦੀ ਕੀ ਕੀਤੀ ਚੰਗੀ ਤਰ੍ਹਾਂ? ਦੱਸ, ਦੱਸ। ਨਹੀਂ, ਦੱਸ ਨਾ।
ਨਹੀਂ, ਨਹੀਂ, ਨਹੀਂ।
ਲਓ ਮਿੱਤਰੋ, ਗਾਡਰ ਹੈਗਾ ਤਿਆਰ, ਲੈ ਕੇ ਚੱਲੇ ਆਂ ਆਪਾਂ। ਇੱਕ ਆਪਣਾ ਇੱਧਰ ਆ ਗਿਆ ਵਾ ਟੇਲਰ। ਕੀ ਪਾਉਂਦਾ? ਕੱਲ੍ਹ ਪਾ ਦਿੱਤਾ, ਤੂੰ ਵੇਂਹਦਾ ਤੇ ਹੈ ਨਹੀਂ। ਅੱਜ ਵਾਲਾ, ਕੱਲ੍ਹ ਵਾਲਾ ਪਾ ਤਾ। ਕਿਉਂ ਨਾ ਕਰੋ? ਲੁਕਦਾ ਜਾਂਦਾ ਈ।
ਮਾਮਾ ਬੁੱਢੀ ਹੈ।
ਬੋਲ ਕੁਛ ਤੂੰ।
ਬੋਲਣਾ ਕੀ, ਕੰਮ ਸਿਰੇ ਆ।
ਸਿਰੇ ਆ?
ਆ ਚੱਲਣ ਡਿਆ ਫੁੱਲ।
Full enjoy. ਕੰਮ ਦੇ ਵਿੱਚ ਕੋਈ ਤਕਲੀਫ ਹੈਗੀ?
ਨਾ, ਕੋਈ ਨਹੀਂ।
ਹਾਂ।
ਬੋਲ, ਕੀ ਬੋਲਣਾ ਚਾਹੁੰਦਾ? ਬੋਲ।
ਕੈਮਰਾਮੈਨ ਆ ਗਿਆ।
ਭਾਬੀ ਪਰੇ ਆ।
ਭਾਬੀ ਪਰੇ ਆ, ਭਾਬੀ ਇਹਦੇ ਨਾਲ। ਲੋ ਵੀ ਮਿੱਤਰੋ, ਲੈ ਕੇ ਚੱਲਦੇ ਆਂ ਗਾਡਰ ਤੇ ਮਿਲਦੇ ਆਂ ਤੁਹਾਨੂੰ ਅੱਗੇ ਆਪਣੀਆਂ ਕਰੇਨਾਂ ਤੇ ਜਾ ਕੇ। ਲੋ ਵੀ ਮੁੰਡੇ ਗੇਅਰ ਲਾਹੁੰਦਾ ਐ, ਦੇਖਦੇ ਲੱਥਦਾ ਕਿ ਨਹੀਂ। ਬੜੇ ਜ਼ੋਰ ਨਾਲ ਲੱਗੇ। ਪਹਿਲਾਂ ਕਹਿੰਦੇ ਹੌਲਾ, ਆਪਾਂ ਇੱਥੋਂ ਹੀ ਲਾਹ ਲੈਣਾ।
ਆਹ ਸਰੀਆ ਬਾਹਰ ਇਧਰੋਂ।
ਸਰੀਆ ਕੱਢਦੇ ਸਗੋਂ, ਚੁੱਕ ਕੇ ਮਾਰ।
ਸਰੀਆ ਲੈ, ਸਰੀਏ ਨਾਲ ਤਾਂ ਤਾਂਹ ਨੂੰ ਚੁੱਕਦੇ, ਹੱਥ ਪਾ ਕੇ ਮੁੜ ਕੇ ਧੱਕ ਦਾਂਗੇ।
ਤੇ ਉਹ ਵੀ ਬੜੀ ਜਗਨ ਡਈ ਯਾਰ ਜੈਕਟ ਹੀ। ਤੇਰਾ ਮੂੰਹ ਨਹੀਂ ਵੇਂਹਦਾ। ਤੂੰ ਵੀ ਇੱਧਰ ਕਰ, ਤੂੰ ਵੀ ਇੱਧਰ ਕਰ ਮੂੰਹ। ਚਲੋ ਚੁੱਕੋ।
ਉਧਰ ਲਿਆ।
ਚੁੱਕੋ।
ਉਸਤਾਦ ਜੀ, ਅੱਗੇ।
ਅਸੀਂ ਤੁਹਾਡੇ ਮੂੰਹ ਵੱਲ ਵੇਖਣ ਡਏ ਜੇ, ਨਹੀਂ ਚੁੱਕ ਦੇਣਾ। ਅਸੀਂ ਵੇਹਨੇ ਭਲਾ ਚੁੱਕਦੇ ਤੁਸੀਂ ਕਿ ਨਹੀਂ।
ਚੱਲ ਉਹਨਾਂ ਵੇਖਣਾ ਹੀ ਆ, ਤੈਨੂੰ ਪਤਾ ਅੱਗੇ।
ਹੈਂ?
ਅੱਗੇ ਕੁਛ ਕਰ।
ਚੁੱਕ ਕੇ ਖੜੋ, ਚੁੱਕ ਕੇ।
ਮਾਮਾ, ਝਰੀਟਾਂ ਪੈ ਜਾਣੀਆਂ ਗੱਡੀ 'ਚ।
ਪਰੇ ਹੋ। ਆ ਫੜ ਫੋਨ।
ਲੈ, ਉਸਤਾਦ ਹੋਣੀ ਆਪ ਗਾੜੀ ਹੋਏ ਨੇ ਮੂਹਰੇ।
ਆ ਲੈ।
ਆ ਗੱਲ।
ਗੱਭਰੂ ਸਾਡੇ ਜਵਾਨ ਆ। ਸਾਨੂੰ ਕੀ ਲੋੜ ਆ? ਪਰਲੇ ਬੰਨੇ ਨੂੰ ਖੜਾ।
ਆ ਪੱਕੜੀਆਂ ਨਾ ਟੁੱਟ ਜਾਣਾ ਚੰਗੀ।
ਹੈਂ?
ਟੁੱਟ ਜੇ, ਟੁੱਟ ਜੇ, ਮੁੜ ਕੇ ਚੈਨ ਪਾ ਲਾਂਗੇ। ਚੈਨ ਪਾ ਕੇ ਲਮਕਦੀ ਲਮਕਦੀ ਸ਼ਮਕਦੀ ਕਰ ਲਾਂਗੇ। ਇੱਥੋਂ ਚੁੱਕ ਕੇ ਹੋ ਜੂ ਸੈੱਟ ਤੇ।
ਓਏ, ਇਹਨਾਂ ਨਹੀਂ ਭਰਾ ਦੇਣਾ।
ਕੋਚ ਸਾਹਿਬ ਆਪ ਹੋਏ ਨੇ ਮੂਹਰੇ, ਇੱਕ ਸਿੱਧੂ ਸਾਹਿਬ ਅੱਗੇ ਤੇ ਇੱਕ ਸਿੱਧੂ ਸਾਹਿਬ ਪਿੱਛੇ।
ਉਹ ਨਾ ਬੜੋ ਯਾਰ।
ਮਿੱਤਰੋ, ਕਾਲੇ ਨੇ ਸਰੀਆ ਫੜਿਆ ਹੋਇਆ ਏ।
ਏਦਾਂ ਫੜ ਕੇ ਇੱਥੇ ਰੱਖ ਦੇ। ਇਹ ਦਾਣੇ ਨਾਲ ਫੜਿਆ ਜਾਣਾ, ਉੱਠ ਜਾਣਾ ਸਾਈਡ ਤੇ। ਐ ਬੰਨੇ ਹੋਣਾ, ਉੱਪਰਲੇ ਬੰਨੇ ਥੱਲੇ ਹੋਣਾ, ਏਦਾਂ ਚੁੱਕ ਕੇ ਇੱਥੇ ਰੱਖ ਦੇਣਾ। ਪਰਲੇ ਬੰਨੇ ਥੱਲੇ ਹੋਣਾ, ਥੱਲੇ ਥੋੜੇ ਜਿਹੇ।
ਇਹ ਸਿੱਧੂਆਂ ਦਾ ਲਾਣਾ ਇਕੱਠਾ ਹੋਇਆ ਏ। ਚਲੋ ਇੱਕ ਜ਼ੋਰ ਲਗਾ ਕੇ ਘੁਮਾ ਦੇ, ਘੁਮਾ ਦੇ। ਚੱਲ ਮਿੱਤਰਾ, ਇੱਕ ਧੱਕਾ ਹੋਰ। ਠੀਕ ਆ ਇੱਥੇ।
ਕੱਪੜਾ ਫੜ, ਬੰਦ ਕਰ ਦੇਣਾ ਆਪ ਤੇ। ਗਾਇਸ, ਹਮਕੋ ਬਚਾ ਲਓ।
ਕੱਪੜਾ ਦੇ, ਉਹ ਉੱਥੇ ਪਿਆ ਈ।
ਸੁੱਕਾ ਕੱਪੜਾ ਫੜ।
ਸੁੱਕਾ ਇੱਥੋਂ ਲੱਭਣਾ ਏ, ਸੁੱਕਾ ਕੰਟੇਨਰ 'ਚ ਜਾਣਾ ਪੈਣਾ। ਉਹ ਉੱਥੋਂ ਤੇ ਕੱਢ ਕੇ ਲਿਆ ਸਾਰੇ।
ਆ ਗਿਆ ਹੁਣ।
ਆਹ ਕ੍ਰੇਨ ਖੁੱਲ੍ਹੀ ਆ। ਰੁਕ ਜਾ, ਰੁਕ ਜਾ, ਸਟੂਲਾ।
ਖੁੱਲ੍ਹਾ ਗਿਆ। ਚੱਲ, ਫੋਨ ਫੜਾ ਦੇ ਨਾ, ਬੰਦ ਕਰ ਦੇ।
ਚੱਲ ਵਲੌਗ ਬਣਾ ਉੱਤੋਂ।
ਬੰਦ ਕਰ।
ਚੱਲ ਜਾਣ ਦੇ।
ਮਾਰ ਦੋ, ਮਾਰ ਯਾਰ।
ਚੱਲ ਜੀ, ਹੱਡੇ ਤੇ ਕਰ ਲਈ ਤੂੰ, ਅਸੀਂ ਉਹਨੂੰ ਠਾਲ ਲੈਣਾ। ਲੈ ਵੀ ਮਿੱਤਰੋ, ਆ ਕ੍ਰੇਨ ਖਲੋਤੀ ਹੋਈ ਆ, ਪਰ ਖੋਲ੍ਹੀ ਆ ਇਹ। ਆ ਬੂਮ ਮਾਰਿਆ, ਸੁੱਟਿਆ। ਉਸਤਾਦ ਹੋਣੀ ਜਾਂਦੇ ਨੇ ਅੱਗੇ ਅੱਗੇ।
ਕੋਈ ਅੱਛਾ song। ਇਹ ਜੈਕਟ ਲਾ ਲਾ, ਜੈਕਟ ਲਿਸ਼ਕਦੀ ਬੜੀ ਹੈ।
ਹਾਂ, ਇਹ ਤੇ ਗੱਲ ਹੈ।
ਇਹ ਮੂੰਹ ਨਹੀਂ ਦੀਂਹਦਾ, ਕਾਲਾ ਦੀਂਹਦਾ। ਇਹਨੂੰ ਫੜਾ ਦੇ, ਇਹਨੂੰ ਫੜਾ ਦੇ। ਲਓ ਭਾਜੀ।
ਮੂੰਹ ਹੈਗਾ ਕਾਲਾ ਤੇ ਕਾਲਾ।
ਚਲੋ।
ਰੈਡੀ।
ਇਹ ਸਪਾਂਸਰ ਸਾਹਿਬ ਆ। ਚੱਲ, 1 2 ਸਟਾਰਟ।
ਕਈ ਸਾਲਾਂ ਤੋਂ ਜਿਹਨੂੰ ਚਾਹੁੰਦਾ ਸੀ ਮੈਂ, ਰੱਬ ਦੇ ਵਾਂਗ ਆਉਂਦਾ ਸੀ ਮੈਂ, ਚੋਰੀ ਚੋਰੀ ਤੱਕ ਕੇ ਉਹਨੂੰ ਆਪਣਾ ਮਨ ਸਮਝਾਉਂਦਾ ਸੀ ਮੈਂ।
ਭੰਗੜਾ ਪਾਓ ਓਏ।
ਜਿਹਦੇ ਪਿੱਛੇ ਮਿੱਤਰਾਂ ਨੇ ਕੀਤੀ ਪਰਵਾਹ
ਧੁੱਪ ਛਾਂ ਦੀ ਐ।
ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ।
ਉੱਚੀ।
ਓ ਬੰਦ ਕਰ ਦੇ।
ਉਹਦੀ ਹਾਂ ਦੀ ਐ। ਦੇਖਣ
ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਪਿਆਰੀ ਉਹਦੀ।
ਓ ਵਾਹ ਵਾਹ ਵਾਹ। ਲੋ ਵੀ ਮਿੱਤਰੋ, ਟੀ ਗਾਰਡਰ ਆ ਗਿਆ ਏ ਆਪਣੇ ਕੋਲ ਤੇ ਆਪਾਂ ਟੀ ਗਾਰਡਰ ਲਾਹੁਣ ਡਏ ਆਂ, ਉਹਦੇ ਥੱਲੇ ਬੰਦੇ ਖਲੋਤੇ। ਲੈ ਵੀ ਮਿੱਤਰੋ, ਟੀ ਗਾਰਡਰ ਆਪਾਂ ਪਹਿਲਾਂ ਲਾ ਕੇ ਰੱਖਤਾ। ਤਿੰਨ ਟੀ ਗਾਰਡਰ ਰਹਿ ਗਏ, ਪਰ ਤਿੰਨ ਰਹਿ ਗਏ ਆ, ਇੱਕ ਲੈ ਆਓ, ਦੋ ਕੱਲ੍ਹ ਨੂੰ ਕਰ ਲਾਂਗੇ।
ਆਉਣਾ ਹੀ ਨਹੀਂ ਗਾਰਡਰ ਤੇ ਲੋਡ ਇੰਨਾ ਬੜਾ ਹੋਇਆ, ਟਾਇਰ ਪੈਂਚਰ ਆ।
ਕਿਹਦਾ?
ਐਕਸਲ ਦਾ।
ਛੋਟਾ ਕਿ ਵੱਡਾ?
ਜਿਹੜਾ ਸਵੇਰੇ ਲਾਇਆ ਸੀ ਨਵਾਂ ਟਾਇਰ।
ਉਹ ਕਿਹਦਾ ਪੈਂਚਰ ਹੋ ਗਿਆ?
ਉਹ ਆਇਆ ਕਿ ਪਤਾ ਨਹੀਂ ਉਹਦੇ ਨਾਲ ਦਾ ਆਇਆ, ਉਹ ਬੈਠਾ ਟਾਇਰ ਪੂਰਾ। ਤੇ ਪਰਲੇ ਬੰਨੇ ਟਾਇਰ ਉਹਦੇ ਸਾਹਮਣੇ ਬਿਲਕੁਲ ਟਾਇਰ ਦੇ ਉਧਰਲੇ ਬੰਨੇ ਨਟਾਂ 'ਚ ਆਵਾਜ਼ ਆਉਂਦੀ, ਨਟ ਢਿੱਲੇ ਜ਼ਿਆਦਾ।
तो क्या करना चाहिए फिर?
ਅੱਗੇ ਨਾਲ ਤੋੜਤੀ ਰਾਡ ਜੀ।
ਕਿਹੜੀ?
ਉਹ ਜਿਹੜੀ ਨਾ ਖੋਲ੍ਹਿਆ ਨਹੀਂ ਲੌਕ, ਇਹ ਐਕਸਲ ਮਗਰ ਪਾ ਕੇ ਲੈ ਗਏ, ਲੌਕ ਖੋਲ੍ਹਿਆ ਹੀ ਨਹੀਂ। ਉਹ ਮਾਰੀ, ਉਹ ਵੈਲਡਰ ਨੂੰ ਉਠਾਇਆ ਮੁੜ ਕੇ ਰਾਤ ਨੂੰ। ਮੁੜ ਕੇ ਫੇਰ ਵੈਲਡਿੰਗ ਕੀਤੀ ਤੇ।
ਅੱਛਾ, ਕੰਮ ਗਲਤ ਕਰਦੇ ਆ। ਆਹ ਫੁਟਿੰਗ ਗਲਤ ਹੈ ਮੈਨੂੰ ਲੱਗਦਾ। ਮਸ਼ੀਨ ਟੂ ਟੂ ਕਹਿੰਦੇ 73-75 ਟਨ ਵੇਟ ਆਉਂਦਾ ਬਹੁਤ ਹੀ। ਉਧਰ ਵੇਖ ਲਾ ਸਾਲਿਆ, ਅੱਪ ਕਰਾਈ ਜਾਣਾ ਚੱਲਾ ਇਹ। ਉਹ ਵੀ ਮਿੱਤਰੋ, 6 ਵੱਜ ਗਏ ਆ ਤੇ ਆਪਣੀ ਹੋ ਗਈ ਡਿਊਟੀ ਖਤਮ ਤੇ ਆਪਾਂ ਚੱਲੇ ਆ। ਦੋ ਗਾਰਡਰ ਕਰਤੇ ਅੱਜ ਆਪਾਂ ਤੇ ਮਿਲਦੇ ਆ ਹੁਣ ਅਗਲੇ ਨੈਕਸਟ ਵਲੌਗ 'ਚ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਇੱਕ ਕਰੇਨ ਆਪਣੀ ਆਹ ਖੁੱਲ੍ਹੀ ਪਈ, ਇਹਦਾ ਵੀ ਕੰਮ ਚੱਲਣ ਦਾ, ਇਹ ਵੀ ਤੁਹਾਨੂੰ ਦਿਖਾਵਾਂਗੇ ਜਿੱਦਣ ਦਿਨ ਤੇ ਆਏ। ਬਸ ਕੱਲ੍ਹ ਦਾ ਨਾਈਟ, ਮੁੜ ਕੇ ਦਿਨ ਤੇ ਆਇਆ ਕੱਲ੍ਹ।